ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਥਾਰ ਵਾਲੀ ਲੜਕੀ ਨੂੰ ਉਸਦੇ ਫੁਕਰੇਪਣ ਨੇ ਹੀ ਮਰਵਾ ਦਿੱਤਾ। ਦੋਸਤੋ, ਸਿਆਣਿਆਂ ਦੀ ਕਹਾਵਤ ਹੈ ਕਿ ਭਾਂਡਾ ਛੋਟਾ ਸੀ, ਉਹ ਛੇਤੀ ਭਰ ਗਿਆ। ਸਿਆਣਿਆਂ ਦੀ ਇਹ ਗੱਲ ਬਿਲਕੁਲ ਸੱਚੀ ਹੈ। ਹੁਣ ਕਾਲੀ ਥਾਰ ਦੇ ਨਾਂ 'ਤੇ ਮਸ਼ਹੂਰ ਇਸ ਲੜਕੀ ਬਾਰੇ ਦੱਸਿਆ ਜਾਂਦਾ ਹੈ ਕਿ ਇਹ ਇੱਕ ਗਰੀਬ ਘਰ ਦੀ, ਐਸਸੀ ਸਮਾਜ ਵਿੱਚੋਂ ਇਹ ਲੜਕੀ ਸੀ, ਜਿਸ ਦਾ ਪਿਤਾ ਇੱਕ ਮਿਸਤਰੀ ਹੈ। ਉਸ ਗਰੀਬ ਆਦਮੀ ਨੇ ਕਿੰਨੀ ਮਿਹਨਤ ਕਰਕੇ ਆਪਣੀ ਇਸ ਬੇਟੀ ਨੂੰ ਪੜ੍ਹਾਇਆ ਹੋਵੇਗਾ ਅਤੇ ਫਿਰ ਜਦ ਉਹ ਪੁਲਿਸ ਵਿੱਚ ਭਰਤੀ ਹੋਈ ਹੋਵੇਗੀ ਤਾਂ ਉਸ ਗਰੀਬ ਬਾਪ ਨੂੰ ਅਤੇ ਸਾਰੇ ਪਰਿਵਾਰ ਨੂੰ ਹੀ ਕਿੰਨੀ ਖੁਸ਼ੀ ਹੋਈ ਹੋਵੇਗੀ। ਹੁਣ ਉਸ ਨੂੰ 13-14 ਸਾਲ ਨੌਕਰੀ ਕਰਦੀ ਨੂੰ ਵੀ ਹੋ ਗਏ ਅਤੇ ਉਹ ਆਪਣੇ ਮੂੰਹੋਂ ਆਪਣੀ ਤਨਖਾਹ 80-85 ਹਜ਼ਾਰ ਰੁਪਏ ਦੱਸਦੀ ਹੈ। ਅੱਜ ਦੇ ਜ਼ਮਾਨੇ ਵਿੱਚ ਇੱਕ ਗਰੀਬੀ ਵਿੱਚ ਪਲੇ ਇਨਸਾਨ ਨੂੰ 80-85 ਹਜ਼ਾਰ ਰੁਪਏ ਇੱਕ ਮਹੀਨੇ ਦਾ ਥੋੜ੍ਹਾ ਨਹੀਂ ਹੁੰਦਾ। ਅੱਜ ਕੱਲ੍ਹ ਚੰਗੇ ਚੰਗੇ ਘਰਾਂ ਦੀਆਂ ਕੁੜੀਆਂ ਅਤੇ ਮੁੰਡੇ BA, BEd, MA, MEd ਕਰਕੇ ਪ੍ਰਾਈਵੇਟ ਸਕੂਲਾਂ ਵਿੱਚ 5-5, 7-7 ਹਜ਼ਾਰ 'ਤੇ ਨੌਕਰੀ ਕਰ ਰਹੇ ਹਨ, ਪਰ ਇਸ ਬੀਬੀ ਨੂੰ ਇੱਕ ਮਹੀਨੇ ਦਾ 85,000 ਰੁਪਈਆ ਮਿਲਦਾ ਸੀ, ਮਤਲਬ ਇੱਕ ਦਿਨ ਦਾ 27-2800 ਰੁਪਏ, ਉਹ ਵੀ ਟੌਰ ਨਾਲ ਡਿਊਟੀ ਕਰਕੇ ਉਸਨੂੰ ਮਿਲਦਾ ਸੀ। ਪਰ ਉਹ ਇਸ ਗੱਲ ਨੂੰ ਭੁੱਲ ਹੀ ਗਈ ਕਿ ਮੇਰੀ ਬਰਾਦਰੀ ਦੇ ਬਾਕੀ ਲੋਕ ਸਾਰਾ ਦਿਨ ਹੱਡ ਭੰਨਵੀਂ ਮਿਹਨਤ ਕਰਕੇ ਇੱਕ ਦਿਨ ਦਾ ਮੁਸ਼ਕਲ ਨਾਲ 500-600 ਰੁਪਈਆ ਮਸਾਂ ਕਮਾਉਂਦੇ ਹੋਣਗੇ। ਜੇਕਰ ਇਹ ਲੜਕੀ ਆਪਣੇ ਦਿਮਾਗ ਤੋਂ ਕੰਮ ਲੈ ਕੇ ਆਪਣੀ ਇੱਜ਼ਤਦਾਰ ਜ਼ਿੰਦਗੀ ਜਿਉਂਦੀ ਤਾਂ ਇਸ ਲੜਕੀ ਦੀ 10-15 ਕਿੱਲਿਆਂ ਵਾਲਾ ਜ਼ਿਮੀਂਦਾਰ ਵੀ ਰੀਸ ਨਹੀਂ ਸੀ ਕਰ ਸਕਦਾ। ਪਰ ਜਦੋਂ ਦਿਮਾਗ ਨੂੰ ਪੁੱਠਾ ਗੇੜਾ ਆਉਂਦਾ ਹੈ ਤਾਂ ਪਤਾ ਨਹੀਂ ਦੋਸਤੋ ਲੱਗਦਾ। ਪੁਲਿਸ ਵਾਲੀ ਟੇਢੇ ਮੇਢੇ, ਪੁਲਿਸ ਵਾਲੀ ਵਰਦੀ ਵਿੱਚ ਟੇਢੇ ਮੇਢੇ ਐਕਸ਼ਨ ਕਰਕੇ ਇੰਸਟਾਗ੍ਰਾਮ ਉੱਪਰ ਰੀਲਾਂ ਪਾਉਣਾ, ਮਹਿੰਗੇ ਮਹਿੰਗੇ ਸ਼ੌਕ ਪਾਲਣਾ ਜਾਂ ਕੋਈ ਗੈਰ ਕਾਨੂੰਨੀ ਕੰਮ ਕਰਨਾ ਸ਼ੋਭਾ ਨਹੀਂ ਦਿੰਦਾ। ਸਗੋਂ ਇਸ ਨਾਲ ਆਪਣੇ ਮਹਿਕਮੇ ਦੀ ਬਦਨਾਮੀ ਹੁੰਦੀ ਹੈ, ਆਪਣੇ ਮਾਤਾ ਪਿਤਾ ਦੀ ਬਦਨਾਮੀ ਕਰਵਾਉਣਾ ਹੀ ਹੈ। ਹਰ ਇੱਕ ਇਨਸਾਨ ਕੋਲ ਉਸਦੀ ਸਭ ਤੋਂ ਵੱਡੀ ਜੋ ਜਾਇਦਾਦ ਹੁੰਦੀ ਹੈ, ਉਸਦੀ ਇੱਜ਼ਤ ਹੁੰਦੀ ਹੈ। ਜੇਕਰ ਇੱਕ ਵਾਰ ਇਹ ਇੱਜ਼ਤ ਖਰਾਬ ਹੋ ਜਾਵੇ ਤਾਂ ਚਾਹੇ ਕੋਈ ਲੱਖਾਂ ਕਰੋੜਾਂ ਰੁਪਏ ਦੀ ਜਾਇਦਾਦ ਸਿਰ ਉੱਪਰ ਚੁੱਕੀ ਫਿਰੇ, ਉਹ ਸਭ ਕੁਝ ਮਿੱਟੀ ਦੇ ਸਮਾਨ ਹੁੰਦਾ ਹੈ। ਮੰਨ ਲੈਂਦੇ ਹਾਂ ਕਿ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਹਨ। ਪਹਿਲੀ ਗੱਲ ਤਾਂ ਇੱਕ ਸਰਕਾਰੀ ਮੁਲਾਜ਼ਮ ਨੂੰ ਇਹੋ ਜਿਹੀ ਗਲਤੀ ਕਰਨੀ ਹੀ ਨਹੀਂ ਚਾਹੀਦੀ। ਚਲੋ, ਉਸ ਕੋਲੋਂ ਕਿਸੇ ਨੇ ਗਲਤੀ ਕਰਵਾ ਦਿੱਤੀ ਜਾਂ ਉਸਨੇ ਆਪ ਗਲਤੀ ਕਰ ਲਈ, ਜੇਕਰ ਉਹ 6 ਮਹੀਨੇ ਜੇਲ੍ਹ ਕੱਟ ਆਉਂਦੀ ਅਤੇ ਆਪਣੀ ਜ਼ਮਾਨਤ ਹੀ ਨਾ ਕਰਵਾਉਂਦੀ ਤਾਂ ਮਸਲਾ ਕੁਝ ਠੰਡਾ ਪੈ ਸਕਦਾ ਸੀ। ਪਹਿਲੀ ਗਲਤੀ ਗੈਰ ਕਾਨੂੰਨੀ ਕੰਮ ਕਰਕੇ ਕੀਤੀ, ਦੂਸਰੀ ਗਲਤੀ ਫੁਕਰੇਪਣ ਵਿੱਚ ਆ ਕੇ ਜ਼ਮਾਨਤ ਕਰਵਾ ਕੇ ਕੀਤੀ, ਤੀਸਰੀ ਗੱਲ ਫੁਕਰੇਪਣ ਵਿੱਚ ਆ ਕੇ ਘਰ ਵਿੱਚ ਪੱਤਰਕਾਰ ਨੂੰ ਬੁਲਾ ਕੇ ਇੰਟਰਵਿਊ ਕਰਵਾ ਕੇ ਕੀਤੀ, ਜਿਸ ਕਰਕੇ ਦੁਬਾਰਾ ਵਿਜੀਲੈਂਸ ਦੇ ਅੜਿੱਕੇ ਆ ਗਈ। ਜੇਕਰ ਉਹ ਆਪਣੀ ਪਹਿਲੀ ਗਲਤੀ, ਜੋ ਕਿ ਗੈਰ ਕਾਨੂੰਨੀ ਕੰਮ ਕਰਕੇ ਹੋਈ ਸੀ, ਉਸ ਤੋਂ ਬਾਅਦ ਹੀ ਆਪਣਾ ਫੁਕਰਾਪਣ ਤਿਆਗ ਦਿੰਦੀ ਤਾਂ ਸ਼ਾਇਦ ਉਸ ਦੀ ਬਚਤ ਹੋ ਸਕਦੀ ਸੀ। ਪਰ ਜਦੋਂ ਇਨਸਾਨ ਦੇ ਦਿਨ ਕਹਿੰਦੇ ਮਾੜੇ ਆਉਂਦੇ ਹਨ ਤਾਂ ਉਹ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੇ। ਜਦ ਇਨਸਾਨ ਆਪਣੀਆਂ ਜੜ੍ਹਾਂ ਨੂੰ ਹੀ ਭੁੱਲ ਜਾਂਦਾ ਹੈ ਤਾਂ ਉਸ ਨੂੰ ਇੱਕ ਦਿਨ ਜ਼ਰੂਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਬਾਕੀ ਮੁੰਡੇ ਕੁੜੀਆਂ ਨੂੰ ਵੀ ਜੋ ਸਰਕਾਰੀ ਮੁਲਾਜ਼ਮ ਹਨ, ਚਾਹੇ ਉਹ ਕਿਸੇ ਵੀ ਮਹਿਕਮੇ ਵਿੱਚ ਹੋਣ, ਇਸ ਲੜਕੀ ਵੱਲੋਂ ਕੀਤੀਆਂ ਗਈਆਂ ਗਲਤੀਆਂ ਤੋਂ ਕੁਝ ਸਬਕ ਜ਼ਰੂਰ ਸਿੱਖ ਲੈਣਾ ਚਾਹੀਦਾ ਹੈ, ਤਾਂ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਮੁਸੀਬਤ ਨਾ ਆ ਸਕੇ। ਉਮੀਦ ਹੈ ਕਿ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋਵੋਗੇ। ਜੇਕਰ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।